ਵੀਡੀਓ ਦਾ ਟਾਈਟਲ ਦੇਖ ਕੇ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਕਿ ਅੱਜ ਦੀ ਵੀਡੀਓ ਖਾਸ ਭੈਣਾਂ ਦੇ ਲਈ ਹੈ। ਹਾਂਜੀ ਹਾਂ, ਆਪਾਂ ਭੈਣਾਂ ਨੂੰ ਉਹਨਾਂ ਦੀ ਸੁਪਨਿਆਂ ਦੀ ਦੁਕਾਨ ਤੇ ਲੈ ਕੇ ਚੱਲੇ ਹਾਂ, ਯਾਨੀ ਕਿ ਆਪਾਂ ਅੱਜ ਲੇਡੀ ਸੂਟਾਂ ਦੀ ਜਿਹੜੀ ਗੱਲ ਕਰਾਂਗੇ ਵੀਡੀਓ ਦੇ ਵਿੱਚ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਤੁਸੀਂ ਪਹੁੰਚਣਾ ਕਿੱਥੇ ਆ। ਆਹ ਦੇਖੋ ਜੀ, ਸਰਹੰਦੀ ਗੇਟ, ਇਹਦੇ ਬਾਰੇ ਸਭ ਨੂੰ ਪਤਾ ਹੈ। ਸਰਹੰਦੀ ਗੇਟ ਦੇ ਵਿੱਚ ਅੰਦਰ ਐਂਟਰ ਕਰਕੇ ਇੱਧਰ ਨੂੰ ਕਰਕੇ ਟਰਨ, ਸਿੱਧਾ ਜਾ ਕੇ ਤੁਸੀਂ ਤੇਲੀਆਂ ਬਾਜ਼ਾਰ ਵੱਲ ਨੂੰ ਟਰਨ ਕਰਨਾ ਹੈ। ਤੇਲੀਆਂ ਬਾਜ਼ਾਰ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਹੈ, ਜਿੱਥੋਂ ਘੈਂਟ ਕੱਪੜਾ ਮਿਲਦਾ। ਤੇ ਇਹੋ ਜਿਹੀ ਇੱਕ ਦੁਕਾਨ ਤੇ ਲੈ ਕੇ ਚੱਲੇ ਆ ਜਿੱਥੇ ਤੁਹਾਨੂੰ ਹੋਲਸੇਲ ਰੇਟਾਂ ਦੇ ਉੱਪਰ ਗਰਮੀਆਂ ਦਾ ਸਟੱਫ ਮਿਲਣਾ। ਇਹ ਦਾਅਵਾ ਕਰਦੇ ਨੇ, ਕਹਿੰਦੇ ਯਾਰ ਫੈਕਟਰੀ ਚੋਂ ਵੀ ਨਹੀਂ ਆ ਰੇਟਾਂ ਤੇ ਮਿਲਦਾ ਜਿਹੜੇ ਰੇਟਾਂ ਤੇ ਅਸੀਂ ਦੇਈ ਜਾਂਦੇ ਹਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਿੰਜੋਕੀ ਕਲਾਥ ਹਾਊਸ ਤੇ, ਤੇ ਦੱਸਦੇ ਹਾਂ ਕੀ ਆਫਰ ਲਈਆਂ ਨੇ ਇਹਨਾਂ ਨੇ।
ਇਹ ਖਾਸ ਕਰਕੇ ਇਹਨਾਂ ਨੇ ਗਰਮੀਆਂ ਦੇ ਵਿੱਚ ਹੁਣ ਬਹੁਤ ਵੱਡੇ ਵੱਡੇ ਧਮਾਕੇ ਕਰਨੇ ਨੇ ਅੱਜ ਦੀ ਵੀਡੀਓ 'ਚ। ਬਹੁਤ ਅਸੀਂ ਤੁਹਾਡੇ ਫਾਇਦੇ ਕਰਾਉਣੇ ਨੇ। ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਵੀਡੀਓ ਨਾਲ ਜੁੜ ਵੀ ਜਾਓ। ਤੇ ਸ਼ਮਸ਼ਾਦ ਅਲੀ ਜੀ ਤੋਂ ਜਾਣਦੇ ਆ। ਸ਼ਮਸ਼ਾਦ ਅਲੀ ਜੀ, ਪਹਿਲਾਂ ਤਾਂ ਸਵਾਗਤ ਹੈ। ਤੇ ਅੱਜ ਭੈਣਾਂ ਲਈ ਕੀ ਕੀ ਤੋਹਫੇ ਲੈ ਕੇ ਆਏ ਹੋ?
ਜੀ ਸੁਖਚੈਨ ਜੀ, ਆਪਾਂ ਅੱਜ ਇੰਨਾ ਭੈਣਾਂ ਦਾ ਫਾਇਦਾ ਕਰਨ ਜਾ ਰਹੇ ਹਾਂ ਵੀ ਭੈਣਾਂ ਲੋਕ ਜਿਵੇਂ ਕਹਿੰਦੇ ਨੇ ਬਾਜ਼ਾਰ ਚੋਂ ਪਤਾ ਕਰਕੇ ਆ ਜਾਓ, ਅਸੀਂ ਕਹਿੰਦੇ ਮਿੱਲ ਚੋਂ ਪਤਾ ਕਰਕੇ ਆ ਜਾਓ ਰੇਟ।
ਅੱਛਾ ਜੀ, ਮਤਲਬ ਇਹੋ ਜਿਹੇ ਰੇਟ ਦੇਣੇ ਨੇ।
ਅੱਜ ਐਸੇ ਫਾਇਦੇ ਕਰਨ ਜਾ ਰਹੇ ਹਾਂ। ਹਾਂਜੀ ਹਾਂਜੀ, ਆ ਏਕੇ ਟੈਕਸ ਦਾ ਮਿੰਨੀ ਕੂਪਰ ਕੱਪੜਾ ਆਇਆ, ਰਿਓਨ ਕਹਿੰਦੇ ਨੇ ਜਿਹਨੂੰ।
ਠੀਕ ਹੈ, ਠੀਕ ਹੈ।
ਇਹ 100 ਰੁਪਏ 120 ਰੁਪਏ ਬਾਜ਼ਾਰਾਂ ਦੇ ਰੇਟ ਨੇ, ਆਪਣੇ ਲਵਿਓਂ ਸਿਰਫ 70 ਰੁਪਏ ਮੀਟਰ ਦੇ ਵਿੱਚ ਮਿਲੇਗਾ।
ਹਾਂ ਹਾਂ ਹਾਂ। ਅੱਛਾ ਜੀ, ਮਤਲਬ ਮਿਲ ਤੋਂ ਵੀ ਘੱਟ ਰੇਟ ਤੇ ਆਪਣੇ ਕੋਲੋਂ ਮਿਲੂਗਾ।
ਹਾਂਜੀ ਹਾਂ, ਔਰ ਡਿਜ਼ਾਈਨ ਇਹਦੇ 'ਚ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਨੇ ਆਪਣੇ ਲਈ।
ਜੀ ਆ ਗਏ ਸਾਰੇ ਕਲਰ,
ਹਾਂਜੀ, ਆਹ ਦੇਖੋ, ਇੱਕ ਆਹ ਡਿਜ਼ਾਈਨ ਆ ਗਿਆ ਜੀ, ਲਓ ਦੇਖੋ ਜੀ, ਡਿਜ਼ਾਈਨ ਸਪੈਸ਼ਲ ਗਰਮੀਆਂ ਲਈ ਹੈ।
ਬਲੈਕ ਦੇ ਵਿੱਚ ਆ ਗਿਆ। ਮਤਲਬ ਇਹ ਗਰਮੀਆਂ ਵਾਲਾ ਕੱਪੜਾ ਸਾਰਾ ਜੀ।
ਕੁੜੀਆਂ ਫਰਾਕਾਂ ਬਣਾਉਂਦੀਆਂ ਨੇ, ਪਲਾਜੋ ਸੂਟ ਬਣਾਉਂਦੀਆਂ, ਸਲਵਾਰ ਸੂਟ ਬਣਾਉਂਦੀਆਂ। ਇਸ ਟਾਈਮ ਸਭ ਤੋਂ ਜ਼ਿਆਦਾ ਮਤਲਬ ਕਿ ਡਿਮਾਂਡ ਤੇ ਇਹ ਕੱਪੜਾ, ਇਹੀ ਆਪਾਂ ਨੇ ਆਫਰ 'ਚ ਦੇ ਦੇ ਰਹੇ।
ਠੀਕ ਹੈ ਜੀ, ਕੁਝ ਵੀ ਆ ਗਿਆ।
ਡਿਜ਼ਾਈਨ ਇੰਨੇ ਨੇ, ਆਪਾਂ ਢੇਰ ਲਾ ਦੇਣੇ ਨੇ ਡਿਜ਼ਾਈਨਾਂ ਦੇ।
ਡਿਜ਼ਾਈਨ ਵੀ ਦੇਖੀ ਚੱਲੋ, ਕਲਰ ਵੀ ਦੇਖੀ ਚੱਲੋ।
ਆਹ ਲਓ ਡਿਜ਼ਾਈਨ ਦੇਖੋ।
ਇਹਦਾ ਸ਼ਮਸ਼ਾਦ ਜੀ ਮਾਲ ਮੂਲ ਵੀ ਹੈਗਾ ਆਪਣੇ ਕੋਲੇ? ਮਤਲਬ ਹੋਰ ਭੈਣਾਂ ਲੈਣ ਆ ਜਾ, ਤੁਸੀਂ ਕਹੋ ਵੀ ਹੈ ਨਹੀਂ ਸਾਡੇ ਕੋਲੇ।
ਮਾਲ ਵੀ ਨਾ ਜੀ ਨਾ, ਮਾਲ ਆਦੇ ਕੁਆਂਟੀਟੀ 'ਚ ਪਿਆ ਆਪਣੇ ਲਵੇ ਵੀਰੇ, ਜਿੰਨਾ ਮਰਜ਼ੀ ਲੈ ਕੇ ਜਾਓ। ਆਹ ਲਓ ਡਿਜ਼ਾਈਨਿੰਗਾਂ ਦੇਖੋ ਤੁਸੀਂ।
ਡਿਜ਼ਾਈਨਿੰਗ ਆ ਵੀ ਇੱਕ ਤੋਂ ਇੱਕ ਚੜ੍ਹਦੀ ਰੱਖੀ ਹੋਈ ਆ।
ਲਓ ਇਹ ਇੱਕ ਆਪਾਂ ਪੈਰਿਸ ਬਿਊਟੀ ਏਕੇ ਟੈਕਸ ਦਾ ਨੰਬਰ ਆ ਰਿਹਾ, ਇਹ ਵੀ ਆਪਾਂ ਨੇ 350 ਰੁਪਏ ਦਾ ਹੀ ਕਰਿਆ ਹੋਇਆ।
ਕੀ ਬਾਤ ਹੈ। ਓਕੇ,
ਆ ਲਓ ਦੇਖੋ ਜੀ,
ਕੱਪੜਾ ਕਿਵੇਂ ਹੈ? ਵੀ ਕਾਟਨ ਹੈ ਜੀ।
ਇਹ ਵੀ ਕਾਟਨ ਦੇ ਵਿੱਚ ਹੈ ਵੀਰੇ। ਆ ਲਓ ਏਕੇ ਟੈਕਸ ਦੇ ਮਾਲ ਨੇ ਸਾਰੇ, ਆਦੇ ਕੰਨੀ ਤੇ ਚੈੱਕ ਕਰਾ ਦਿਓ।
ਕਰੋ ਜੀ ਚੈੱਕ। ਅੱਛਾ, ਕੰਨੀ ਤੇ ਮਾਰਦੀ ਵੀਰੇ ਕੈਮਰਾ।
ਹਾਂਜੀ ਹਾਂਜੀ, ਆ ਲਓ ਦੇਖੋ, ਇਹਦੇ ਕਲਰ ਦੇਖੋ ਕਿੰਨੇ ਪਿਆਰੇ ਨੇ ਜੀ।
ਏਕੇ ਟੈਕਸ ਬਲੂ ਚ ਆ ਗਿਆ, ਪਿੰਕ ਚ ਆ ਗਿਆ, ਯੈਲੋ ਚ ਆ ਗਿਆ।
ਲਓ ਜੀ, ਕਲਰ ਐਨ ਪੂਰੇ ਵਧੀਆ ਖਿੜਵੇਂ ਪ੍ਰਿੰਟ ਦਵਾਂਗੇ।
ਹਾਂ,
ਇਹ ਆਪਾਂ ਭੈਣਾਂ ਲਈ ਵੀਰੇ ਨਵੀਆਂ ਚੀਜ਼ਾਂ ਲੈ ਕੇ ਆਏ ਆ। ਲਓ ਤੋਹਫੇ ਝੜੀ ਲਾ ਦੇਣੀ ਹੈ ਇਹਦੀ। ਇਹ ਸਿਰਫ 500 ਰੁਪਏ ਚ ਕੋਟੇ ਦਾ ਦੁਪੱਟਾ।
ਅੱਛਾ ਜੀ,
ਇਹਦੇ ਚ ਡਿਜ਼ਾਈਨਿੰਗ ਆ, ਲਓ ਦੋ ਮਿਲ ਜਾਣਗੇ ਤੁਹਾਨੂੰ ਆਪਣੇ। ਇਹ ਇੱਕ ਆ ਲੈ ਕੇ ਆਏ ਆ ਕਾਟਨ ਦੇ ਦੁਪੱਟੇ ਨਾਲ ਸੂਟ ਜੀ। ਆ ਲਓ ਸਿਰਫ 350 ਰੁਪਏ ਚ।
ਅੱਛਾ ਜੀ, 350 ਦੇ ਵਿੱਚ,
ਹਾਂਜੀ, ਆ ਲਓ ਜੀ, ਦੋ ਡਿਜ਼ਾਈਨ ਇਹਦੇ ਚ ਵੀ। ਇਹ ਇੱਕ ਲੈ ਕੇ ਆਏ ਆ ਰਿਓਨ ਦੇ ਸੂਟ ਦੁਪੱਟੇ ਨਾਲ 399 ਰੁਪਏ ਚ। ਦੇਖੋ ਜੀ, ਹਾਂਜੀ, ਨਾਲ ਦੁਪੱਟਾ ਹੋਊਗਾ ਵੀਰੇ ਇਹਦੇ।
ਮਤਲਬ ਪੂਰਾ ਸੂਟ 399 ਚ।
ਆ ਲਓ ਜੀ, ਆ ਭੈਣਾਂ ਲਈ ਇੱਕ ਆਪਾਂ ਲੈ ਕੇ ਆਏ ਸਲਵਾਰ ਤੇ ਵਰਕ। ਹੁਣ ਲੈਸਾਂ ਦਾ ਟ੍ਰੈਂਡ ਅੱਜ ਕੱਲ, ਲੈਸਾਂ ਵਾਲੇ ਸੂਟ ਮੰਗਦੀਆਂ ਨੇ ਭੈਣਾਂ।
ਹੂੰ ਹੂੰ ਹੂੰ
ਆ ਲਓ, ਲੈਸਾਂ ਵਾਲੇ ਮਿਲ ਜਾਣਗੇ ਸੂਟ, ਦੇਖੋ ਜੀ।
ਆ ਗਲਾ ਪਹਿਲਾਂ ਹੀ ਕੱਢਿਆ ਹੋਇਆ ਹੈ ਜੀ।
ਹਾਂਜੀ, ਬੁਟੀਕ ਸਟਾਈਲ ਗਲੇ ਬਣੇ ਹੁੰਦੇ ਨੇ, ਨਾਲ ਮੂਹਰੀ ਤੇ ਵਰਕ ਦੇਖੋ ਜੀ। ਇਹ ਨਾਲ ਕੋਟਾ ਡੋਰੀਆ ਦਾ ਦੁਪੱਟਾ।
ਕੋਟੇ ਡੋਰੀਆ ਦਾ ਦੁਪੱਟਾ ਆ ਗਿਆ, ਮਤਲਬ ਨਾਲੇ ਤਾਂ ਡਿਜ਼ਾਈਨ ਦਾ ਡਿਜ਼ਾਈਨ ਆ ਗਿਆ ਤੇ ਨਾਲੇ ਆਰਾਮ ਦਾ ਆਰਾਮ ਆ ਗਿਆ।
ਹਾਂਜੀ, ਇਹ ਸਟੱਫ ਵੀ ਨੇ ਜਿਹੜੇ ਏਕੇ ਟੈਕਸ ਦੇ ਲੱਗੇ ਹੋਏ ਨੇ। ਆਹ ਦੇਖੋ, ਵਧੀਆ ਕਾਟਨ ਦੇ ਵਿੱਚ ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਮਿਲ ਜਾਣਗੀਆਂ।
ਅੱਛਾ ਜੀ, ਉਹ ਵਾਹ ਜੀ ਵਾਹ, ਅਗਲਾ ਡਿਜ਼ਾਈਨ ਆ।
ਡਿਜ਼ਾਈਨ ਤਾਂ ਵੀਰੇ ਹੇਠ ਲਵੇ ਇੰਨੇ ਨੇ, ਮਤਲਬ ਕਿ ਗੋਦਾਮ ਭਰੇ ਪਏ ਨੇ, ਜਿੰਨਾ ਮਰਜ਼ੀ ਮਾਲ ਲੈਣਾ ਪੈਣਾ।
ਓਕੇ,
ਆ ਲਓ, ਇਹਦੇ ਚ ਆਲ ਓਵਰ ਸੂਟ ਦੇਖੋ ਜੀ, ਨਾਲ ਡਿਜ਼ਾਈਨਰ ਦੁਪੱਟੇ। ਆ ਲਓ
ਡਿਜ਼ਾਈਨਰ ਦੁਪੱਟੇ ਆ ਗਏ। ਜਿਵੇਂ ਪਿਛਲੀ ਵਾਰੀ ਵੀ ਤੁਹਾਡੀ ਵੀਡੀਓ 'ਚ ਅਸੀਂ ਚੈੱਕ ਕੀਤੇ ਨੇ, ਕਮੈਂਟ ਆਏ ਨੇ, ਅਗਲੇ ਕਹਿੰਦਾ ਇੱਕ ਸੂਟ ਲੈਣ ਆਏ ਸੀ ਵੀ ਬੋਰੀਆਂ ਭਰ ਭਰ ਕੇ ਲੈ ਕੇ ਗਏ ਆ।
ਨਾ ਵੀਰੇ, ਉਰੇ ਰੱਬ ਦੀ ਕਿਰਪਾ ਐਂ ਹੀ ਆਉਂਦੇ ਨੇ ਗਾਹਕ, ਲੈਣ ਇੱਕ ਸੂਟ ਆਉਂਦਾ, ਲੈ ਕੇ 10-10 ਜਾਂਦੇ ਨੇ। ਆ ਲਓ ਵੈਰਾਈਟੀ ਦੇਖੋ, ਇੱਕ ਆ ਹੁਣ ਆਇਆ ਬਰਬਰੀ ਕੱਪੜਾ ਜੀ,
ਵਾਹ ਜੀ ਵਾਹ, ਦੇਖੋ ਜੀ ਕਿਆ ਘੈਂਟ ਕਲਰ ਹੈ।
ਦੇਖੋ ਜੀ, ਦੇਖੋ ਜੀ ਵੈਰਾਈਟੀ, ਸਿਰਫ 1095 ਦੇ ਵਿੱਚ।
ਠੀਕ ਹੈ।
ਅੱਜ ਆਪਾਂ ਹੋਰ ਧਮਾਕਾ ਕਰਨਾ, ਧਮਾਕੇ ਦੇ ਧਮਾਕਾ ਹੋਊਗਾ ਅੱਜ ਵੀਰੇ।
ਅੱਛਾ, ਹਲੇ ਇਹ ਧਮਾਕੇ ਤੇ ਧਮਾਕਾ ਹੋਊ, ਫਾਇਦਾ ਹੋਊਗਾ ਬਸ ਭੈਣਾਂ ਦਾ।
ਹਾਂ, ਆ ਲਓ, 1000 ਦੇ 8 ਸੂਟ,
ਕਿੰਨੇ ਕਿੰਨੇ ਕਿੰਨੇ?
1000 ਦੇ 8 ਸੂਟ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ 8 ਜੀ।
ਇਹ 8 ਸੂਟ 1000 ਦੇ। ਫਿਰ ਇਹ ਪਾਉਣ ਵਾਲੇ ਵੀ ਹੈਗੇ ਨੇ ਕਿ ਦੇਣ ਲੈਣ ਵਾਲੇ ਨੇ?
ਹਾਂਜੀ, ਆਹ ਦੇਖੋ, ਵਾਹ ਜੀ ਵਾਹ, ਵਾਹ ਜੀ ਵਾਹ। ਆਹ ਦੇਖੋ ਪੂਰਾ ਕੱਪੜਾ ਐਨ ਪੂਰਾ ਗਾਰੰਟੀ ਸੁਦਾ ਕੱਪੜਾ ਜੀ।
ਗਾਰੰਟੀ ਸ਼ੁਦਾ। ਇਹਦਾ ਨਹੀਂ ਹੈ ਵੀ ਭੈਣਾਂ ਖਰੀਦ ਕੇ ਲੈ ਗਈਆਂ, ਬਾਅਦ ਚੋਂ ਤੁਹਾਨੂੰ ਗਾਲਾਂ ਕੱਢੀਆਂ ਨੇ ਵੀ ਆਹ ਕੀ ਚੱਕ ਕੇ ਫੜਾਤਾ।
ਨਾ ਜੀ ਨਾ, ਨਾ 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 ਵੀਰੇ, ਐਨ ਪੂਰਾ ਚੱਲਣ ਵਾਲਾ ਕੱਪੜਾ ਦੇਖੋ। ਲਓ ਲਓ ਜੀ, ਡਿਜ਼ਾਈਨਿੰਗਾਂ ਦੇਖੋ।
ਅੱਛਾ ਜੀ, ਡਿਜ਼ਾਈਨਿੰਗਾਂ ਦੇਖੋ, ਕੱਪੜਾ ਵੀ ਵੈਸੇ ਤਾਂ ਘੈਂਟ ਲੱਗਦਾ ਸਾਨੂੰ ਤਾਂ, ਬਾਕੀ ਭੈਣਾਂ ਨੂੰ ਜ਼ਿਆਦਾ ਪਤਾ ਹੁੰਦਾ।
ਲਓ ਲਓ ਜੀ,
ਮਤਲਬ ਪੱਕੀ ਗੱਲ ਹੈ ਵੀ 1000 ਦੇ 8 ਸੂਟ ਦਵਾਂਗੇ।
1000 ਦੇ 8 ਜੀ।
ਇਹ ਤਾਂ ਨਹੀਂ ਹੈ ਵੀ ਅੱਠੇ ਡਿਜ਼ਾਈਨ ਇੱਕੋ ਤਰ੍ਹਾਂ ਦੇ ਦੇ ਦੋ ਵੀ ਆ ਯਾਰ ਮਾਲ ਲਾਟ ਹੀ ਕੱਢਣੇ ਤੁਸੀਂ,
ਨਾ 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 ਜੀ ਨਾ ਨਾ, ਆਪਦੇ ਪਸੰਦ ਦਾ ਚੁਣ ਕੇ ਲੈ ਕੇ ਜਾਓ।
ਉਹਦੇ ਵਿੱਚ ਵੀ ਪਸੰਦ ਦੇ ਰਹੇ ਹੋ।
ਹਾਂਜੀ ਹਾਂ ਹਾਂ, ਇਹ ਰੁੱਲੇ ਵਾਲਾ ਮਾਲ।
ਠੀਕ ਹੈ ਜੀ, ਮਤਲਬ ਆਹ ਪਏ ਨੇ, ਮੈਨੂੰ ਲੱਗਦਾ ਬੰਨੇ ਪਏ ਨੇ ਤੁਹਾਡੇ, ਹਨਾ? ਆਹ ਲਓ ਜੀ, ਚੱਕੋ,
ਹਾਂਜੀ, ਆਹ ਦੇ ਬਹੁਤ ਕੁਆਂਟੀਟੀ ਚ ਮਾਲ ਆ ਵੀਰੇ, ਮਾਲ ਤਾਂ ਬਹੁਤ ਪਿਆ ਸਾਡੇ ਕੋਲ।
ਮਾਲ ਕੁਆਂਟੀਟੀ ਚ ਪਿਆ, ਮਤਲਬ ਗਡਾਊਨਾਂ ਦੇ ਗਡਾਊਨ ਇਹਨਾਂ ਦੇ ਭਰੇ ਪਏ ਨੇ।
ਹਾਂਜੀ ਹਾਂਜੀ ਹਾਂ, ਕੇ ਟੈਕਸ ਦਾ ਇਹ ਸ਼ੋਰੂਮਾਂ ਦੇ ਤੁਹਾਨੂੰ 1150, 1150, 1200, 1300 ਐ ਵਿਕਦੇ ਨੇ।
ਲਓ ਜੀ, ਕਰੋ ਕਰੀ ਚੱਲੋ ਚੈੱਕ, ਦੇਖੋ ਜੀ। ਠੀਕ ਹੈ ਜੀ,
ਇਹ ਆਪਾਂ ਨੇ ਰੇਟ ਰੱਖਤਾ ਇਹਦਾ 850।
850 ਮਿਲਣਾ।
ਦੇਖੋ ਜੀ, ਏਕੇ ਟੈਕਸ ਦਾ ਸਾਰਾ ਆਪਣੇ ਲਵੇ ਬ੍ਰਾਂਡ ਹੋਊਗਾ, ਫੁੱਲ ਗਾਰੰਟੀ ਵਾਲੇ ਕੱਪੜੇ ਦਵਾਂਗੇ। ਇੱਕ ਆ ਆਰਗੈਨਿਕ ਆ,
ਇਹ ਆਰਗੈਨਿਕ ਕੀ ਬਲਾ ਹੋਈ ਜੀ?
ਇਹ ਨਵਾਂ ਕੱਪੜਾ ਹੈ, ਜਿਵੇਂ ਆਰਗੈਨਿਕ ਸਬਜ਼ੀਆਂ ਹੁੰਦੀਆਂ ਨੇ, ਆਰਗੈਨਿਕ ਕੱਪੜਾ ਆ ਵੀਰੇ।
ਹਾਂ ਹਾਂ ਹਾਂ, ਅੱਛਾ, ਇਹਦਾ ਫਿਰ ਫਾਇਦਾ ਪਾ ਕੇ।
ਹਾਂ, ਇਹਦਾ ਪਤਾ ਕੀ ਹੈ, ਆਰਾਮ ਵੱਧ ਮਿਲਦਾ ਜੀ ਇਹਦੇ ਚ ਕੱਪੜੇ 'ਚ, ਮਤਲਬ ਕਿ ਅਲਰਜੀ ਵਗੈਰਾ ਨਹੀਂ ਹੁੰਦੀ, ਇਹ ਚੀਜ਼ਾਂ ਨੇ।
ਅੱਛਾ, ਹਾਂ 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 ਹਾਂ,
ਇਹ ਇੱਕ ਆ ਟਿਨ ਟਿਨ ਕੱਪੜਾ ਜੀ,
ਅੱਛਾ ਜੀ, ਟਿਨ ਟਿਨ ਕੱਪੜਾ ਸੀ। ਕਾਰਟੂਨ ਤਾਂ ਸੁਣਿਆ, ਅੱਜ ਤੁਸੀਂ ਕੱਪੜਾ ਲਿਆਂਦਾ ਟਿਨ ਟਿਨ ਹੈ।
ਟਿਨ ਟਿਨ। ਹਾਂਜੀ, ਇਹਦੇ 'ਚ ਆਪਣੇ ਲਵੇ 10 ਰੰਗ ਆਏ ਨੇ, ਕਿਸੇ 'ਚ 3 ਆਉਂਦੇ ਨੇ, ਕਿਸੇ 'ਚ 4 ਆਉਂਦੇ ਨੇ, ਇਹਦੇ 'ਚ 10 ਆਉਂਦੇ ਨੇ, ਇੰਨੀ ਡਿਮਾਂਡ ਆ।
ਅੱਛਾ, ਇਹਦੇ ਵਿੱਚ 10 ਰੰਗ ਆਏ ਨੇ।
ਹਾਂਜੀ, 10 ਰੰਗ ਵੀ ਪੂਰੇ ਦੇਖੋ, ਪੂਰੇ ਵਧੀਆ ਹੈ ਨਾ।
ਠੀਕ ਹੈ, ਆ ਲਓ ਜੀ, ਫਰੋਜੀ ਆ ਗਿਆ, ਗ੍ਰੀਨ ਆ ਗਿਆ,
ਹਾਂ, ਪੂਰੇ ਵਧੀਆ 10 ਕਲਰ ਨੇ ਜੀ ਕ੍ਰਸ਼ ਦੇ ਵਿੱਚ।
ਕ੍ਰਸ਼ ਦੇ ਵਿੱਚ ਆ ਗਿਆ। ਇਹ ਵੀ ਗਰਮੀਆਂ ਦੇ ਵਿੱਚ ਬਹੁਤ ਪਸੰਦ ਕਰਦੀਆਂ ਨੇ ਭੈਣਾਂ।
ਲਓ ਜੀ, ਇਹ ਵੀ ਗਰਮੀ ਵਾਲੇ ਨੇ ਸਾਰੇ ਵੀਰੇ।
ਹਾਂ,
ਇਹ ਵੀ 800 ਰੁਪਏ ਦਾ ਆਪਾਂ ਨੂੰ ਪੈਣਾ।
ਇਹਦੇ ਵਿੱਚ ਵੀ ਸੈਲਫ ਪ੍ਰਿੰਟ ਆ ਸਲਵਾਰ ਦਾ, ਹਨਾ?
ਹਾਂਜੀ, ਇਹਦੇ ਚ ਡਿਜ਼ਾਈਨਿੰਗਾਂ ਦੇਖੋ, ਇਹਦੇ ਚ ਵੀ ਸਾਡੇ ਲਈ ਵੀਰੇ ਸਾਰੇ ਚ ਡਿਜ਼ਾਈਨਿੰਗਾਂ ਫੁੱਲ ਮਿਲਣਗੀਆਂ। ਹਲੋ।
ਮਤਲਬ ਫੇਰ ਤੁਸੀਂ ਮਾਲ ਆ ਜਿਹੜਾ ਜਾ ਜਾ ਕੇ ਚੂਜ਼ ਕਰ ਕਰਕੇ ਲਿਆਉਣੇ ਹੋ ਡਿਜ਼ਾਈਨ ਤਾਂ ਪੂਰੇ।
ਹਾਂ ਵੀਰੇ, ਸਿਲੈਕਟ ਕਰਕੇ ਲੈ ਕੇ ਆਉਣੇ ਆ, ਪਾਕਿਸਤਾਨੀ ਕੱਪੜਾ ਬੋਲਦੇ ਨੇ ਇਹਨੂੰ।
ਅੱਛਾ ਜੀ।
ਹਾਂ, ਚੀਜ਼ ਐਸੀ ਹੈ ਵੀਰੇ ਇਹ, ਇੰਨਾ ਸਕੂਨ ਆ ਕੱਪੜੇ ਪਾਏ ਹੋਏ ਸੂਟ ਦਾ ਪਤਾ ਨਹੀਂ ਲੱਗੂਗਾ।
ਹਾਂ ਹਾਂ
ਬਹੁਤ ਸੋਹਣਾ ਕੱਪੜਾ ਦੇਖੋ, ਲਓ।
ਮਤਲਬ ਗਰਮੀਆਂ ਦੇ ਐਂ ਸਮਝ ਲਓ ਤੋਹਫੇ ਨੇ ਇਹ ਜਿਹੜੇ ਤੁਸੀਂ ਦੇਖ ਰਹੇ ਹੋ।
ਦੇਖੋ ਵੀਰੇ, ਲਾਈਟ weight ਕੱਪੜਾ ਪੂਰਾ ਹੈ ਨਾ,
ਹਾਂ, ਲਾਈਟ weight ਹੈ, ਉਹ ਵੀ ਮਤਲਬ ਕੱਪੜਾ ਹਲਕਾ ਵੀ ਆ ਤੇ ਵਧੀਆ ਵੀ ਆ, ਚੀਜ਼ਾਂ ਨਵੀਆਂ ਨੇ।
ਚੀਜ਼ਾਂ ਨਵੀਆਂ ਦਵਾਂਗੇ ਸਾਰੀਆਂ।
ਹਾਂ, ਕੱਪੜੇ ਦੀ ਖਾਸੀਅਤ ਵੀ ਨਾਲ ਦੀ ਨਾਲ ਦੱਸੀ ਚੱਲੋ।
ਇਹ ਇੱਕ ਤਾਂ ਇਹਦੇ ਰੰਗ ਪੱਕੇ ਹੋਣਗੇ, ਇੱਕ ਇਹ ਨਹੀਂ ਹੈਗਾ ਉਹੀ ਵੀ ਆਪਾਂ ਵੀਡੀਓ 'ਚ ਕਹੀ ਜਾਵਾਂਗੇ, ਫੁੱਲ ਗਾਰੰਟੀ ਵਾਲੇ ਕੱਪੜੇ ਨੇ ਵੀਰੇ।
ਦੇਖੋ ਜੀ, ਹਾਂ,
ਆ ਲਓ, ਨਾ ਇਹਨਾਂ ਦਾ ਰੰਗ ਜਾਵੇ। ਏਕੇ ਟੈਕਸ ਦੇ ਸਾਰੇ ਕਮਾਲ ਨੇ ਇਹ, ਜਿਹੜਾ ਮਰਜ਼ੀ ਲਓ। ਇਹਦਾ ਰੇਟ ਹੈਗਾ 750।
750 ਰੇਟ ਹੈ, ਠੀਕ ਹੈ।
ਹਾਂਜੀ
ਤੇ ਥਾਨ ਵੀ ਦੇਖ ਲਓ, ਮਤਲਬ ਇਹ ਉਹ ਕੱਪੜਾ ਜਿਹੜਾ ਮਾਰਕੀਟ ਚੋਂ ਹੋਰ ਕਿਤੋਂ ਨਹੀਂ ਮਿਲਣਾ ਤੁਹਾਨੂੰ, ਇਹਨਾਂ ਕੋਲ ਹੀ ਮਿਲੂ।
ਹਾਂ,
ਆ ਬਾਈ ਹੁਣੀ ਥਾਨ ਦੇਖ ਲਓ ਬਾਈ, ਮਾਰਦੀ ਇੱਧਰ ਨੂੰ ਕੈਮਰਾ ਯਾਰ। ਆ ਸਾਰੇ ਥਾਨ ਤੁਹਾਡੇ ਵਾਸਤੇ ਸਪੈਸ਼ਲ ਰੱਖੇ ਹੋਏ ਨੇ, ਥਾਨ ਖੋਲ ਖੋਲ ਕੇ ਬਾਈ ਉਹਨਾਂ ਨੂੰ ਫੜਾਉਂਦੇ ਨੇ। ਉਧਰ ਮਾਰੋ ਕੈਮਰਾ ਜੀ। ਇਹ ਸਾਰਾ ਮਾਲ ਜਿਹੜਾ ਹੈਗਾ ਤੁਹਾਨੂੰ ਦਿਖਾਉਣਾ ਹੈ, ਜਾਂ ਸਪੈਸ਼ਲ ਜੇ ਅਸੀਂ ਕੁਝ ਕਢਾਏ ਸੀ ਵੀ ਇਹ ਤੁਹਾਨੂੰ ਦਿਖਾਈਏ।
ਆ ਇੱਕ ਭੈਣਾਂ ਲਈ ਆਪਾਂ ਤੋਹਫਾ ਲੈ ਕੇ ਆਏ ਹਾਂ, ਬਰਬਰੀ, ਬਰਬਰੀ ਕਾਟਨ।
ਅੱਛਾ, ਬਰਬਰੀ ਕੱਪੜਾ ਆ ਗਿਆ ਜੀ ਇਹ।
ਹਾਂ, ਬਰਬਰੀ ਕਾਟਨ ਆ ਦੇਖੋ ਜੀ, ਇਹ ਬੁਟੀਕ ਪੀਸ ਆ, ਵੀ ਗਲੇ ਦਾ ਜਿਵੇਂ ਹੁਣ ਟ੍ਰੈਂਡ ਚੱਲਦਾ, ਪੇਂਟ ਔਰ ਵੀ ਗਲਾ ਔਰ ਬਰਬਰੀ ਕੱਪੜਾ, ਤਿੰਨੇ ਚੀਜ਼ਾਂ ਦਾ ਟ੍ਰੈਂਡ ਆ, ਤਿੰਨੇ ਮਿਕਸ ਕਰਤੀਆਂ ਸੂਟ ਦੇ ਵਿੱਚ।
ਹੂੰ ਹੂੰ ਠੀਕ ਹੈ ਜੀ, ਸੂਟ ਚ ਤਿੰਨੇ ਮਿਕਸ ਹੋ ਗਈਆਂ।
ਹਾਂਜੀ, ਇਹਦੇ ਚ ਰੰਗ ਮਿਲ ਜਾਣਗੇ। ਆ ਦੇਖੋ ਰੰਗ ਇਹਦੇ ਚ ਆ ਗਏ, ਇਹ ਇੱਕ ਡਿਜ਼ਾਈਨ ਇਹਦੇ ਚ ਆ ਮਿਲ ਜੂਗਾ ਜੀ।
ਠੀਕ ਹੈ,
ਦੇਖੋ ਡਿਜ਼ਾਈਨਿੰਗ ਤਾਂ ਵੀਰੇ ਆਪਣੇ ਲਵੇ ਫੁੱਲ ਆ।
ਇਹ ਕਢਾਈ ਚ ਥੋੜਾ ਜਿਹਾ ਚੇਂਜ ਆ ਗਿਆ ਨਾ, ਬਾਕੀ ਚੀਜ਼ ਉਹੀ ਹੈ।
ਹਾਂਜੀ ਹਾਂਜੀ, ਕੱਪੜਾ ਸੇਮ ਹੈ ਵੀਰੇ, ਡਿਜ਼ਾਈਨ ਦਾ ਫਰਕ ਹੈ। ਦੇਖੋ ਦੇਖੋ ਡਿਜ਼ਾਈਨਿੰਗ ਆ ਵੀਰੇ, ਸਿਰਫ 600 ਰੁਪਏ ਚ,
ਠੀਕ ਹੈ ਜੀ, 600 ਰੁਪਏ ਦੇ ਵਿੱਚ ਪੂਰਾ ਸੂਟ ਮਿਲ ਜਾਣਾ ਹੈ ਜੀ।
ਚਾਕਲੇਟ ਕੱਪੜੇ ਚ।
ਅੱਛਾ, ਕਢਾਈ ਵਾਲਾ ਨਾਲ ਇਹ।
ਹਾਂ, ਆਹ ਦੁਪੱਟਾ ਨਾਲ ਆ ਜੀ ਦੇਖੋ।
ਠੀਕ ਹੈ,
ਤੇ ਇੱਕ ਬਰਬਰੀ ਦੇ ਵਿੱਚ ਆਹ ਡਿਜ਼ਾਈਨ ਆਇਆ ਵਰਕ ਵਾਲਾ, ਲਓ ਜੀ ਦੇਖੋ ਵੀਰੇ, ਇਹ ਵੀ 1095 ਚ। ਦੇਖੋ ਵੈਰਾਈਟੀ, ਆ ਲਓ ਦੇਖੋ ਚਾਕਲੇਟ ਦੇ ਵਿੱਚ ਇਹ ਬੁਟੀਕਾਂ ਵਾਲੇ ਡਿਜ਼ਾਈਨ ਹੁੰਦੇ ਨੇ ਵੀਰੇ।
ਆ ਲਓ ਜੀ, ਸੈਲਫ ਪ੍ਰਿੰਟ ਦੀ ਕਢਾਈ ਆ ਗਈ।
ਆਹ ਬਾਜੂ ਬਣਨਗੇ ਦੇਖੋ, ਆਹ ਫਰੰਟ ਆ ਗਿਆ, ਆਹ ਦੁਪੱਟਾ ਆ ਗਿਆ ਦੇਖੋ।
ਆਹ ਦੁਪੱਟਾ ਆ ਗਿਆ ਨਾਲ, ਆ ਫਰੰਟ ਆ ਗਿਆ। ਠੀਕ ਹੈ ਜੀ।
ਹਾਂ, ਸਿਰਫ 850 ਰੁਪਏ ਦਾ ਸੂਟ। ਇੱਕ ਆਹ ਚੀਜ਼ ਚੱਲਦੀ ਆ ਵੀਰੇ ਦੇਖੋ, ਪਾਕਿਸਤਾਨੀ ਸੂਟ ਲੈਸਾਂ ਵਾਲੇ।
ਇਹਦਾ ਬਹੁਤ ਟ੍ਰੈਂਡ ਆ, ਲੋਕ ਬਹੁਤ ਦੂਰੋਂ ਦੂਰੋਂ ਮਲੇਰਕੋਟਲੇ ਚ ਲੈਣ ਆਉਂਦੇ ਨੇ ਜੀ।
ਆਹ ਦੇਖੋ, ਆਹ ਲਓ ਜੀ ਆਈਟਮ ਦੇਖੋ, ਇਹ ਸਿਰਫ ਆਪਾਂ ਨੂੰ ਪੈਣਾ 1295 ਰੁਪਏ।
1295 ਦੇ ਵਿੱਚ।
ਦੇਖੋ ਬਹੁਤ ਸੋਹਣਾ ਵਰਕ ਹੋਇਆ ਹੋਇਆ ਕੱਪੜਾ ਹੈਗਾ ਇਹ ਕਾਟਨ ਪਿਓਰ, ਗੀਜ਼ਾ ਕਾਟਨ ਕਹਿੰਦੇ ਨੇ ਇਹਨੂੰ ਕੱਪੜੇ ਨੂੰ।
ਗੀਜ਼ਾ ਕਾਟਨ ਕਹਿੰਦੇ ਨੇ।
ਇਹ ਆ ਸਲਵਾਰ ਹੈਗੀ ਜੀ, ਇਹ ਆ ਨਾਲ ਦੁਪੱਟਾ ਆ ਗਿਆ ਦੇਖੋ, ਦੁਪੱਟਾ ਵੀ ਫੈਂਸੀ ਹੈ, ਸਿਰਫ 1650 ਰੁਪਏ।
1650 ਚ।
ਹਾਂਜੀ, ਇਹਦੇ 'ਚ ਤੁਹਾਨੂੰ ਤਿੰਨ ਡਿਜ਼ਾਈਨ ਮਿਲਣਗੇ ਬਲੈਕ 'ਚ, ਦੋ ਦੋ ਰੰਗ ਨੇ, ਸਲਵਾਰਾਂ ਦਾ ਰੰਗ ਦਾ ਫਰਕ ਪੈ ਜਾਊਗਾ। ਆ ਲਓ
ਮਤਲਬ ਜਿਹੜੀਆਂ ਭੈਣਾਂ ਬਲੈਕ ਪਾਉਣ ਦੀਆਂ ਸ਼ੌਕੀਨ ਨੇ, ਕਿਉਂਕਿ ਜਿਹਨੂੰ ਬਲੈਕ ਕਲਰ ਸੂਟ ਕਰਦਾ ਉਹ ਫਿਰ ਬਲੈਕ ਹੀ ਲੱਭਦੀਆਂ ਨੇ।
ਹਾਂਜੀ ਹਾਂਜੀ, ਆ ਦੇਖੋ
ਆਹ ਲਓ ਜੀ, ਬਲੈਕ ਦੇ ਵਿੱਚ ਵੀ ਅੱਛਾ ਸਲਵਾਰ ਦਾ ਕਲਰ ਚੇਂਜ ਆ ਗਿਆ।
ਤਿੰਨੇ ਡਿਜ਼ਾਈਨ ਪੂਰੇ ਇੱਕ ਤੇ ਇੱਕ ਹੋਣਗੇ ਵੀਰੇ।
ਮਤਲਬ ਇੱਕ ਤੋਂ ਇੱਕ ਘੈਂਟ ਹੈ ਵੀ ਜਿਹੜੀ ਭੈਣ ਇੱਕ ਲੈਣ ਆ ਗਈ, ਮੈਨੂੰ ਲੱਗਦਾ ਵੀ ਤਿੰਨੇ ਹੀ ਲੈ ਕੇ ਜਾਊਗੀ।
ਆ ਲਓ ਦੇਖੋ ਜੀ, ਡਿਜ਼ਾਈਨਿੰਗ ਆ ਦੇਖੋ ਤਿੰਨੇ।
ਡਿਜ਼ਾਈਨਿੰਗ।
ਬਾਕੀ ਭੈਣਾਂ ਨੂੰ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਡਿਜ਼ਾਈਨ ਤਾਂ ਆਪਣੇ ਲਵੇ ਇੰਨੇ ਨੇ ਵੀ ਸਾਰੇ ਦਿਖਾਉਣੇ ਮਤਲਬ ਕਿ ਸੰਭਵ ਨਹੀਂ ਹੈਗੇ ਵੀ। ਬਾਕੀ ਤੁਸੀਂ ਆਹ ਕੈਮਰੇ ਤੇ ਆ ਦਿਖਾ ਦਿਓ, ਇੱਧਰ ਨਿਗਾਹ ਮਰਵਾ ਦਿਓ ਭੈਣਾਂ ਨੂੰ। ਆਹ ਦੇਖੋ, ਸਾਰੇ ਤਰ੍ਹਾਂ ਦੇ ਆ ਸਾਰੇ ਡਿਜ਼ਾਈਨ ਪਏ ਨੇ ਆਪਣੇ ਲਵੇ। ਬਾਕੀ ਇਹ ਨਾ ਸੋਚਣ ਵੀ ਆਹੀ ਮਾਲ ਆਪਣੇ ਲਵੇ। ਹਾਂ, ਕੁਆਂਟੀਟੀ 'ਚ ਮਾਲ ਆਪਣਾ ਗੋਡਾਊਨ 'ਚ, ਕਿਉਂ ਦੁਕਾਨ ਸਾਡੇ ਵੀਰੇ ਜਗ੍ਹਾ ਘੱਟ ਹੈ, ਇਸ ਕਰਕੇ ਸਾਨੂੰ ਇੱਧਰ ਉੱਧਰ ਰੱਖਣਾ ਪੈਂਦਾ ਮਾਲ। ਵੈਰਾਈਟੀ ਆਪਣੇ
ਵੀ ਮਾਲ ਤਾਂ ਤੁਹਾਡੀ ਸੋਚ ਤੋਂ ਕਿਤੇ ਪਰੇ ਮਿਲਣਾ। ਦੇਖੋ ਜੀ, ਇਹ ਸਾਰੇ ਤਰ੍ਹਾਂ ਦਾ ਜਿਹੜਾ ਸਟੱਫ ਤੁਹਾਨੂੰ ਦਿਖਾਇਆ, ਬੰਡਲਾਂ ਦੇ ਬੰਡਲ ਪਏ ਨੇ। ਮਤਲਬ ਜਿਵੇਂ ਵਿਆਹ ਸ਼ਾਦੀ ਵਾਸਤੇ ਵੀ ਤੁਸੀਂ ਕੱਪੜਾ ਲੈਣਾ ਤਾਂ ਬਹੁਤ ਹੀ ਵਾਜਬ ਰੇਟਾਂ ਤੋਂ ਕੱਪੜਾ ਜਿਹੜਾ ਹੈਗਾ ਉਰੇ ਮਿਲ ਜਾਊਗਾ ਨਾ।
ਸਾਰੇ ਤਰ੍ਹਾਂ ਦੇ ਨੇ। ਆ ਦੇਖੋ ਵੀਰੇ, ਬੁਟੀਕਾਂ ਵਾਲੇ ਸਟਾਈਲ, ਪ੍ਰਿੰਟ, ਸਾਰੇ ਤਰ੍ਹਾਂ ਦੀਆਂ ਕਢਾਈਆਂ। ਆ ਲਓ ਦੇਖੋ, ਸਾਰੇ ਤਰ੍ਹਾਂ ਦੇ ਆਪਣੇ ਲਵੇ ਪਏ ਨੇ। ਆ ਲਓ ਮੋਰਨੀ ਡਿਜ਼ਾਈਨ, ਇੱਕ ਤੇ ਇੱਕ ਡਿਜ਼ਾਈਨਿੰਗਾਂ ਪਈਆਂ ਨੇ, ਸਾਰੇ ਨਹੀਂ ਖੋਲੇ ਜਾਂਦੇ। ਆ ਲਓ ਲਖਨਊ ਦੇ ਵਰਕ ਵਾਲੇ ਸੂਟ ਦੇਖੋ, ਸਾਰੇ ਬਹੁਤ ਆਈਟਮਾਂ ਪਈਆਂ ਨੇ ਵੀਰੇ। ਆ ਲਓ ਗੀਜ਼ਾ ਦੇ ਵਿੱਚ ਤੇ ਆ ਲਓ ਜੀ ਰਾਮ ਟੈਕਸ ਦੇ, ਏਕੇ ਟੈਕਸ ਦੇ ਪ੍ਰਿੰਟ ਕਾਟਨਾਂ ਵਧੀਆ ਐਨ ਸਾਰੇ ਤਰ੍ਹਾਂ ਦੀਆਂ ਵੀਰੇ ਮਾਲ ਮਿਲਣਗੇ। ਆ ਲਓ ਔਰਗੈਂਜ਼ਾ ਦੇ। ਬਾਕੀ ਆ ਲਓ ਹੈਂਡ ਵਰਕ ਜੇ ਦੇਖਣੇ ਨੇ ਉਹ ਵੀ ਸਾਰੇ ਹੈਗੇ। ਆ ਲਓ ਹੈਂਡ ਵਰਕ ਦੇ ਇੱਕ ਤੇ ਇੱਕ ਡਿਜ਼ਾਈਨ ਪਏ ਨੇ ਵੀਰੇ। ਆ ਲਓ ਦੇਖੋ,
ਵੀ ਇਹ ਜ਼ਰੂਰੀ ਨਹੀਂ ਹੈਗਾ ਵੀ ਗਰਮੀਆਂ ਵਾਸਤੇ ਹੀ ਲੈਣ ਆਉਣਾ ਕੱਪੜਾ ਨਾ ਤੁਸੀਂ।
ਸਾਰੇ ਜਿਸ ਤਰ੍ਹਾਂ ਦਾ ਮਰਜ਼ੀ ਲੈ ਜਾਣ ਭੈਣਾਂ, ਉਰੇ ਖੁਸ਼ ਹੋ ਕੇ ਆਣਗੀਆਂ।
ਕਿੰਨੀ ਕਿੰਨੀ ਕੁ ਦੂਰੋਂ ਲੋਕ ਜਿਹੜਾ ਆਪਣੇ ਕੋਲੇ ਆਉਂਦੇ ਨੇ,
ਮੇਰੇ ਲਵੇ ਮੋਹਾਲੀ ਤੋਂ ਵੀ ਗਾਹਕ ਕਸਟਮਰ ਆਉਂਦਾ, ਮਤਲਬ ਕਿ ਦਿੜਵਾ, ਪਾਤੜਾਂ, ਇਧਰੋਂ ਤਰਨ ਤਾਰਨ ਤੋਂ, ਮੁਕਤਸਰ ਤੋਂ, ਅਬੋਹਰ ਤੋਂ, ਜਗਰਾਉਂ, ਰਾਏਕੋਟ, ਪੰਜਾਬ ਆਲੇ ਦੁਆਲੇ ਐਂ ਸਮਝ ਲਓ ਵੀ 200 ਕਿਲੋਮੀਟਰ ਤੋਂ ਕਸਟਮਰ ਉਰੇ ਆਂਦਾ ਸਾਡੇ ਲਵੇ।
ਮਤਲਬ ਪੂਰਾ ਪੰਜਾਬ ਤੋਂ ਹੀ ਕਸਟਮਰ ਆਉਂਦਾ। ਤੇ ਫਿਰ ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਤੁਹਾਡਾ ਪਸੰਦ ਕੀ ਆਉਂਦਾ? ਰੇਟ ਪਸੰਦ ਆਉਂਦੇ ਨੇ, ਡਿਜ਼ਾਈਨ ਪਸੰਦ ਆਉਂਦੇ ਨੇ?
ਪਤਾ ਕੀ ਹੈ, ਦੇਖੋ ਸਾਡੇ ਲਵੇ ਸਾਰਾ ਕੁਝ ਹੈ। ਇੱਕ ਤਾਂ ਸਾਡੀ ਡੀਲਿੰਗ ਚੰਗੀ ਹੈ, ਇੱਕ ਸਾਡੇ ਰੇਟ ਘੱਟ ਨੇ, ਹਾਂ ਕੁਆਲਿਟੀ ਵਧੀਆ ਦਿੰਦੇ ਆ, ਇਹ ਦੋਵੇਂ ਚੀਜ਼ਾਂ ਨੇ।
ਹੂੰ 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 ਠੀਕ ਹੈ ਜੀ, ਠੀਕ ਹੈ।
ਇਹ ਨਹੀਂ ਹੁੰਦਾ ਵੀਰੇ ਵੀ ਤੁਸੀਂ ਰੇਟ ਘੱਟ ਘੱਟ ਦੇਈ ਜਾਓ, ਡੀਲਿੰਗ ਅੱਛੀ ਨਾ ਹੋਵੇ ਤਾਂ ਵੀ ਕਸਟਮਰ ਨਾਰਾਜ਼ ਹੋ ਜਾਂਦਾ।
ਹਾਂ, ਬਈ ਅਟੈਂਡ ਹੀ ਨਾ ਕਰੋ ਕਸਟਮਰ ਨੂੰ,
ਹਾਂ, ਇਹ ਨਹੀਂ ਗੱਲ ਹੈਗੀ, ਸਾਡੇ ਲਈ ਹਰ ਚੀਜ਼ ਦਾ ਮਤਲਬ ਕਿ ਤੁਹਾਨੂੰ ਸਾਰਾ ਕੁਝ ਮਿਲੂਗਾ।
ਮਤਲਬ ਸਾਰਾ ਕੁਝ ਮਿਲੂਗਾ। ਇਹ ਨਹੀਂ ਤੁਹਾਨੂੰ ਜਾ ਕੇ ਮਤਲਬ ਜਦੋਂ ਨਾ ਇਹਨਾਂ ਤੋਂ ਕੱਪੜੇ ਲੈ ਕੇ ਤੁਸੀਂ ਜਾਓਗੇ, ਅਸੀਂ ਵੀ ਬਹੁਤ ਕਸਟਮਰ ਭੇਜੇ ਨੇ ਤੇ ਸਾਰੇ ਜਿਹੜੇ ਕਸਟਮਰ ਨੇ ਬੜੇ ਖੁਸ਼ ਹੋ ਕੇ ਗਏ ਨੇ ਇਹਨਾਂ ਦੀ ਦੁਕਾਨ ਤੋਂ।
ਹਾਂਜੀ
ਤੁਸੀਂ ਵੀ ਹੁਣ ਕੀ ਕਰਨਾ ਹੈ, ਮਾਲੇਰਕੋਟਲੇ ਪਹੁੰਚਣਾ, ਸਰਹੰਦੀ ਗੇਟ ਦੇ ਅੰਦਰ ਆ ਕੇ ਤੇਲੀਆਂ ਬਾਜ਼ਾਰ, ਰਸਤਾ ਤੁਹਾਨੂੰ ਆਪਾਂ ਨੇ ਵੀਡੀਓ 'ਚ ਦਿਖਾ ਵੀ ਦਿੱਤਾ, ਬਿੰਜੋਕੀ ਕਲਾਥ ਹਾਊਸ ਆ, ਇਹਨਾਂ ਕੋਲੇ ਪਹੁੰਚਣਾ। ਹੁਣ ਆਪਾਂ ਨੇ ਜਿੰਨੀ ਕੁ ਕੋਸ਼ਿਸ਼ ਕੀਤੀ, ਜਿੰਨੇ ਕੁ ਆਪਾਂ ਨੇ ਦਿਖਾ ਸਕਦੇ ਸੀ, ਓਨੇ ਕੁ ਤੁਹਾਨੂੰ ਦਿਖਾਏ ਇਸ 10-12 ਮਿੰਟ ਦੀ ਵੀਡੀਓ 'ਚ। ਬਾਕੀ ਜੇ ਤੁਸੀਂ ਇਹਨਾਂ ਦੇ ਰੋਜ਼ ਡਿਜ਼ਾਈਨ ਦੇਖਣੇ ਨੇ, ਰੋਜ਼ ਇਹਨਾਂ ਬਾਈ ਉਹਨਾਂ ਦਾ ਚੈਨਲ ਵੀ ਬਣਿਆ ਹੋਇਆ, YouTube ਤੇ ਵੀ ਹੈਗਾ, Facebook ਤੇ ਵੀ ਹੈਗਾ, Instagram ਤੇ ਵੀ ਹੈਗਾ।
ਹਾਂਜੀ ਹਾਂਜੀ, ਇੰਸਟਾਗ੍ਰਾਮ ਤੇ।
ਜ਼ਿਆਦਾਤਰ Instagram ਤੇ ਜ਼ਿਆਦਾ ਜਿਹੜੀਆਂ ਨੇ ਭੈਣਾਂ ਰੀਲਾਂ ਦੇਖਦੀਆਂ ਹੁੰਦੀਆਂ ਨੇ, ਉਹ ਤੁਸੀਂ ਇਹਨਾਂ ਨੂੰ ਫੋਲੋ ਕਰ ਲਿਓ। ਬਿੰਜੋਕੀ ਕਲਾਥ ਹਾਊਸ ਨਾਮ ਹੈ। ਡੇਲੀ ਡੇਲੀ ਅਪਡੇਟ ਹੈ ਜਿਹੜੀ ਤੁਹਾਨੂੰ ਪੈਂਦੀ ਰਹਿੰਦੀ ਆ, ਕਿਉਂਕਿ ਕਈ ਵਾਰੀ ਐਂ ਹੁੰਦਾ ਵੀ ਇਹਨਾਂ ਕੋਲ ਇਹੋ ਜਿਹਾ ਮਾਲ ਆਉਂਦਾ ਵੀ ਜਿਵੇਂ ਬਾਈ ਉਹਨਾਂ ਨੇ ਕਿਹਾ ਵੀ ਮਿੱਲ ਤੋਂ ਵੀ ਸਸਤਾ ਮਿਲਦਾ, ਵੀ ਜਦੋਂ ਇਹਨਾਂ ਨੂੰ ਮਾਲ ਮਿਲਦਾ ਨਾਲ ਦੀ ਨਾਲ YouTube ਤੇ ਪਾਉਂਦੇ ਨੇ ਤੇ ਪਾਉਣ ਸਾਰ ਮਾਲ ਐਂ ਸੇਲ ਹੋ ਜਾਂਦਾ। ਬਾਕੀ ਆਪਣੇ ਵਾਲੀ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ, ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਹੋਵੇ। ਬਾਕੀ ਲਾਸਟ ਵੀਰੇ ਕੀ ਕਹੋਗੇ ਹੁਣ ਜਿਹੜੀਆਂ ਭੈਣਾਂ ਦੇਖਦੀਆਂ ਨੇ ਤੁਹਾਨੂੰ?
ਇੱਕ ਵਾਰ ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਆਓ, ਵੀ ਤੁਸੀਂ ਨਿਰਾਸ਼ ਹੋ ਕੇ ਨਹੀਂ ਜਾਓਗੇ। ਬਸ।
ਮਤਲਬ ਖੁਸ਼ ਹੋ ਕੇ ਜਾਓਗੇ, ਰੇਟ ਪੱਖੋਂ ਵੀ, ਡਿਜ਼ਾਈਨਾਂ ਪੱਖੋਂ ਵੀ, ਤੇ ਇਹਨਾਂ ਦੀ ਡੀਲਿੰਗ ਪੱਖੋਂ ਵੀ, ਹਰ ਚੀਜ਼ ਤੁਹਾਨੂੰ।
ਹਾਂ, ਇੱਕ ਵਾਰ ਜ਼ਰੂਰ ਆਓ ਬਸ।
ਜ਼ਰੂਰ ਆਓ, ਜ਼ਰੂਰ ਵਿਜ਼ਿਟ ਕਰੋ, ਫਾਇਦਾ ਕਰਵਾਓ ਆਪਣਾ ਵੱਧ ਤੋਂ ਵੱਧ। ਬਾਕੀ ਆਪਾਂ ਅੱਗੇ ਵੀ ਇਹਨਾਂ ਦੀਆਂ ਰੀਲਾਂ ਜਿਹੜੀਆਂ ਹੈਗੀਆਂ ਨੇ ਪਾਉਂਦੇ ਰਹਾਂਗੇ ਆਪਣੇ ਚੈਨਲ ਤੇ। Malerkotla Live ਨੂੰ ਵੀ ਫੋਲੋ ਕਰ ਲਓ ਤਾਂ ਕਿ ਤੁਸੀਂ ਇਹਨਾਂ ਦੇ ਜਿਹੜੇ ਡਿਜ਼ਾਈਨ ਨੇ, ਸਟੱਫ ਹੈ, ਉਹ ਦੇਖਦੇ ਰਹੋ। ਬਾਕੀ ਮਿਲਦੇ ਰਹਾਂਗੇ ਅੱਗੇ ਵੀ ਇਹਨਾਂ ਦੀ ਵੀਡੀਓ ਦੇ ਨਾਲ, ਜੁੜੇ ਰਹੋ ਜੀ, ਧੰਨਵਾਦ।